ਅਮਰੀਕਾ ਵਰਗੇ ਦੇਸ਼ ਦੇ ਵਿੱਚ ਜਿਹੜੇ ਸੈਨਿਕ ਨੇ ਉਹ ਹੁਣ ਦਾੜੀ ਨਹੀਂ ਰੱਖ ਸਕਣਗੇ ਅਤੇ ਦਾੜੀ ਰੱਖਣ ਦੇ ਉੱਤੇ ਜਿਹੜੀ ਪਾਬੰਦੀ ਲਗਾਈ ਗਈ ਹੈ ਉਸ ਦੇ ਸਮਾਨ ਦੇ ਵਿੱਚੋਂ ਸੰਸਾਰ ਭਰ ਦੇ ਵਿੱਚ ਉਹਨਾਂ ਦਾ ਜਿਹੜਾ ਰੋਸ ਮਜ਼ਾਰਾ ਹੋਣਾ ਸ਼ੁਰੂ ਹੋ ਗਿਆ ਹੈ ਤੇ ਜਿਹੜੇ ਭਾਰਤ ਵਰਗੇ ਦੇਸ਼ ਨੇ ਉਹਨਾਂ ਨੇ ਕਿਹਾ ਕਿ ਅਮਰੀਕਾ ਦੇ ਨਾਲ ਗੱਲਬਾਤ ਕਰਕੇ ਇਹ ਵਿਚਾਰਧਾਰਾ ਬਦਲੀ ਜਾਣੀ ਚਾਹੀਦੀ ਆ ਤੇ ਦਾੜੀ ਰੱਖਣਾ ਕੋਈ ਮਾੜੀ ਗੱਲ ਨਹੀਂ ਐ ਇਹ ਕੁਦਰਤੀ ਸਰੋਤ ਐ ਤੇ ਜਿਹੜਾ ਐਸਜੀਪੀਸੀ ਆ ਉਸ ਦੇ ਵਿੱਚ ਜਿਹੜੇ ਜਰਨਲਿਸਤਰ ਨੇ ਗੁਰਚਰਨ ਸਿੰਘ ਗਰੇਵਾਲ ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਥੇ ਸਪੈਸ਼ਲ ਗੱਲਬਾਤ ਕਰਾਂਗੇ ਤੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਵੀ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ ਕਿਉਂਕਿ ਜਿਹੜੇ ਪੰਜਾਬੀ ਨੇ ਉੱਥੇ ਵੱਸਦੇ ਨੇ ਉਹ ਭਾਰਤ ਸਰਕਾਰ ਦੇ ਜਿਹੜੇ ਨੌਜਵਾਨ ਨੇ ਉਹ ਕਾਫੀ ਮਾਤਰਾ ਦੇ ਵਿੱਚ ਜਿਹੜੇ ਅਮਰੀਕਾ ਦੇ ਵਿੱਚ ਸੈਨਿਕ ਨੇ ਉਹਨਾਂ ਦੇ ਉੱਤੇ ਇਹ ਅਸਰ ਪਵੇਗਾ ਕਿਉਂਕਿ ਦਾੜੀ ਜਿਹੜੀ ਹੈ ਉਹ ਕੋਈ ਵੀ ਇਨਸਾਨ ਰੱਖ ਸਕਦਾ ਤੇ ਤੁਸੀਂ ਜਿਹੜੇ ਸੈਨਿਕਾਂ ਨੂੰ ਇਸ ਤਰ੍ਹਾਂ ਦਾ ਤਾਨਾਸ਼ਾਹ ਜਿਹੜਾ ਫਰਮਾਨ ਹੈ ਉਹ ਜਾਰੀ ਨਹੀਂ ਕਰ ਸਕਦੇ ਕੀ ਕਹਿਣਾ ਗੁਰਚੰਨ ਸਿੰਘ ਰੇਵਾਲ ਦਾ ਉਹ ਤੁਹਾਨੂੰ ਦਿਖਾਉਨੇ ਆ ਅਮਰੀਕਾ ਦੇ ਸਰਕਾਰ ਵੱਲੋਂ ਦਿੱਤੀ ਗਈ ਹੈ ਇਹ ਉਸ ਸਰਕਾਰ ਵੱਲੋਂ ਫੌਜ ਦੇ ਅੰਦਰ ਕਿਸੇ ਨੂੰ ਦਾੜੀ ਰੱਖਣ ਦੀ ਇਜਾਜ਼ਤ ਨਹੀਂ ਹੋएगी ਜਿਹਦਾ ਜਾਣਕਾਰੀ ਮਿਲੀ ਹੈ ਕਿ ਉਸ ਦਾ ਸਭ ਤੋਂ ਪਹਿਲਾ ਮੋਢਲਾ ਅਸਰ ਜਿਹੜਾ ਉਹ ਸਿੱਖਾਂ ਤੇ ਪਾਏਗਾ ਮੁਸਲਮਾਨਾਂ ਤੇ ਜਾਂ ਮੂਰਤੀ ਲੋਕਾਂ ਤੇ ਪਾਏਗਾ ਇਹ ਖਬਰ ਬਹੁਤ ਮਾੜੀ ਹੈ ਅਸੀਂ ਇਸ ਨੂੰ ਗਲਤ ਕਰਾਰ ਦਿੰਦੇ ਹਾਂ ਕਿਉਂਕਿ ਇੱਕ ਲੋਕਤੰਤਰਾ ਅਮਰੀਕਾ ਦੇਸ਼ ਜਿਹੜਾ ਕਿ ਕਿਸੇ ਵੀ ਧਰਮ ਦੇ ਅਤੀਦੇ ਨੂੰ ਉਹਦੀ ਮਰਜ਼ਾ ਦਾ ਉਹਦਾ ਸਨਮਾਨ ਦੇਣਾ ਬਣਦਾ ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਇਸ ਦਾ ਸਖ਼ਤ ਨੋਟਿਸ ਲਵਾਂਗੇ ਉਸ ਤੋਂ ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਸਿੱਖ ਸਤਾਵਾਂ ਜਿਹੜੀਆਂ ਹਨ ਉਹਨਾਂ ਦੇ ਨਾਲ ਤਾਲਮਿਲ ਕਰਕੇ ਇਸ ਦੇ ਅਸਲ ਜਾਣਕਾਰੀ ਜਰੂਰ ਲਵਾਂਗੇ ਜਿਹਦੇ ਵਿੱਚ ਜਿਹੜੀ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਦੇ ਲਈ ਨਹੀਂ ਜੀ ਕਿਸੇ ਨੂੰ ਕੋਈ ਨੋੜ ਪਵੇ ਤਾਂ ਉਹ ਆਪਣੀ ਜਿਹੜੀ ਆ ਚਾਰਾ ਜੋਈ ਕਰ ਸਕਦਾ ਇਸ ਦੇ ਉੱਤੇ ਚਪਨੀ ਕਰ ਸਕਦਾ ਪਰ ਉਹਦੇ ਬਾਅਦ ਨੂੰ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਸਰਕਾਰ ਵੱਲੋਂ ਜਿਹੜਾ ਨਵਾਂ ਨਿظام ਆਇਆ ਉਸ ਦੇ ਵੱਲੋਂ ਪੰਜਾਬ ਦੇ ਡਿਪਲੋਮਟ ਕਰਕੇ ਭੇਜੇ ਨੌਜਵਾਨਾਂ ਦੇ ਨਾਲ ਸੇਰਾਂ ਤੋਂ ਡਾਗਰਦ ਦੀਆਂ ਹੱਤੜੀਆਂ ਇਥੋਂ ਤੱਕ ਹੀ ਬੜੀ ਗੰਮਰਦ ਰਾਜ ਮਾਤਾ ਜਿਹਨੂੰ ਰਿਪੋਰਟ ਕੀਤਾ ਗਿਆ ਹੱਤੜੀਆਂ ਲੱਗ ਗਈਆਂ ਇਸ ਤਰ੍ਹਾਂ ਦੀਆਂ ਕਵਰਾਂ ਉਥੋਂ ਦੇ ਟਰੱਕ ਡਰਾਈਵਰਾਂ ਦੇ ਨਾਲ ਜਿਸ ਤਰ੍ਹਾਂ ਦਾ ਰੁਕਰਾ ਇਹ ਮਾੜੀਆਂ ਖਬਰਾਂ ਨੇ ਅਸੀਂ ਇਸ ਗੱਲ ਦਾ ਜਿਵੇਂ ਨਿੰਦਾ ਵੀ ਕਰਦੇ ਆ ਤੇ ਅਸੀਂ ਚਾਹਵਾਂਗੇ ਕਿ ਅਮਰੀਕਾ ਜਿਹੜਾ ਇੱਕ ਲੋਕਤੰਤਰੀ ਦੇਸ਼ ਆ ਉਹ ਕਿਸੇ ਵੀ ਧਾਰਮਿਕ ਭਾਵ ਦਾ ਉਹਨਾਂ ਦੇ ਨਾਲ ਕਰਵਾ ਨਾ ਕਰੇ ਉਹ ਭਾਵੇਂ ਕਿਤੇ ਵੀ ਖਾਦ ਉੱਤੇ ਕੋਈ ਨੌਕਰੀ ਕਰਦਾ ਹੋਵੇ ਕਿਉਂਕਿ ਜਿੰਨੇ ਵੀ ਲੋਕ ਉਥੇ ਵੱਸ ਰਹੇ ਨੇ ਭੰਗ ਸਿੱਖ ਨੇ ਉਹਨਾਂ ਦਾ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵੱਡਾ ਰੋਲ ਆ ਉਥੇ ਉਹਨਾਂ ਦਾ ਬੜਾ ਸਰਕਾਰ ਚਾਲ ਚੱਲਦਾ ਕੋਈ ਇਸ ਗੱਲ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕੀ ਸਿੱਖ ਸੱਤਾਵਾਂ ਦੇ ਨਾਲ ਤਾਲ ਮਿਲ ਕਰਕੇ ਇਹਦੇ ਬਾਰੇ ਅਗਲੀ ਗੱਲ ਜਰੀਆ ਉਹ ਕਾਰਵਾਈ ਕਰਨ ਦੀ ਅਸੀਂ ਕਰਾਂ ਅਮਰੀਕਾ ਦੇ ਸਰਕਾਰ ਵੱਲੋਂ ਦਿੱਤੀ ਗਈ ਆ ਇਹ ਉਸ ਸਰਕਾਰ ਵੱਲੋਂ ਫੌਜ ਦੇ ਅੰਦਰ ਕਿਸੇ ਨੂੰ ਦਾੜੀ ਰੱਖਣ ਦੀ ਇਜਾਜ਼ਤ ਨਹੀਂ ਹੋएगी ਜਿਹਦਾ ਜਾਣਕਾਰੀ ਮਿਲੀ ਹੈ ਕਿ ਉਸ ਦਾ ਸਭ ਤੋਂ ਪਹਿਲਾ ਮੁੰਡਲਾ ਅਸਰ ਜਿਹੜਾ ਬਹੁਤ ਸਿੱਖਾਂ ਤੇ ਪਾਏਗਾ ਮੁਸਲਮਾਨਾਂ ਤੇ ਜਾਂ ਮੂਦੀ ਲੋਕਾਂ ਤੇ ਪਾਏਗਾ ਇਹ ਖਬਰ ਬਹੁਤ ਮਾੜੀ ਆ ਅਸੀਂ ਇਸ ਨੂੰ ਗਲਤ ਕਰਾਰ ਦਿੰਦੇ ਹਾਂ ਕਿਉਂਕਿ ਇੱਕ ਲੋਕਤੰਤਰ ਆ ਅਮਰੀਕਾ ਦੇਸ਼ ਜਿਹੜਾ ਕਿ ਕਿਸੇ ਵੀ ਧਰਮ ਦੇ ਅਤੀ ਦੇ ਨੂੰ ਉਹਦੀ ਮਰਜ਼ਾ ਦਾ ਉਹਦਾ ਸਨਮਾਨ ਦੇਣਾ ਮੰਨਦਾ ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਇਸ ਦਾ ਸੱਜਣ ਉਸ ਲਵਾਂਗੇ ਉਸ ਤੋਂ ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਤਾਲਮਿਲ ਕਰਕੇ ਇਸ ਦੇ ਅਸਲ ਜਾਣਕਾਰੀ ਜਰੂਰ ਲਵਾਂਗੇ ਜਿਹਦੇ ਵਿੱਚ ਜਿਹੜੀ ਜਾਣਕਾਰੀ ਮਿਲੀ ਆ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਦੇ ਲਈ ਨਹੀਂ ਜੇ ਕਿਸੇ ਨੂੰ ਕੋਈ ਨੋਟ ਪਵੇ ਤਾਂ ਉਹ ਆਪਣੀ ਜਿਹੜੀ ਆ ਚਾਰਾ ਜੋਈ ਕਰ ਸਕਦਾ ਇਸ ਦੇ ਉੱਤੇ ਟਿੱਪਣੀ ਕਰ ਸਕਦਾ ਪਰ ਉਹਦੇ ਬਾਗਲੂਦ ਵੀ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਸਰਕਾਰ ਵੱਲੋਂ ਜਿਹੜਾ ਨਵਾਂ ਨਿظام ਆਇਆ ਉਸ ਦੇ ਵੱਲੋਂ ਪੰਜਾਬ ਦੇ ਡਿਮੋਟ ਕਰਕੇ ਭੇਜੇ ਨੌਜਵਾਨਾਂ ਦੇ ਨਾਲ ਸਿਰਾਂ ਤੋਂ ਪਗਾ ਉਤਾਰ ਦਿੱਤੀਆਂ ਹੱਤੜੀਆਂ ਇਥੋਂ ਤੱਕ ਕਿ ਬੜੀ ਉਮਰ ਦਾ ਰਾਜ ਮਾਤਾ ਜਿਹਨੂੰ ਰਿਪੋਰਟ ਕੀਤਾ ਗਿਆ ਹੱਤੜੀਆਂ ਲਾ ਕੇ ਇਸ ਤਰ੍ਹਾਂ ਦੀਆਂ ਕਹਾਵਾਂ ਉਥੋਂ ਦੇ ਟਰੱਕ ਨਾਇਬਲਾਂ ਦੇ ਨਾਲ ਜਿਸ ਤਰ੍ਹਾਂ ਦਾ ਰੁਕਾ ਇਹ ਮਾੜੀਆਂ ਖਬਰਾਂ ਨੇ ਅਸੀਂ ਇਸ ਗੱਲ ਦਾ ਜਿਵੇਂ ਨਿੰਦਾ ਵੀ ਕਰਦੇ ਆ ਤੇ ਅਸੀਂ ਚਾਹਾਂਗੇ ਕਿ ਅਮਰੀਕਾ ਜਿਹੜਾ ਇੱਕ ਲੋਕਤੰਤਰੀ ਦੇਸ਼ ਆ ਉਹ ਕਿਸੇ ਵੀ ਧਾਰਮਿਕ ਭਾਵ ਦਾ ਉਹਨਾਂ ਦੇ ਨਾਲ ਕਰਵਾ ਨਾ ਕਰੇ ਉਹ ਭਾਵੇਂ ਕਿਤੇ ਵੀ ਧਾਰਮਿਕ ਉੱਤੇ ਕੋਈ ਨੌਕਰੀ ਕਰਦਾ ਹੋਵੇ ਕਿਉਂਕਿ ਜਿੰਨੇ ਵੀ ਲੋਕ ਉੱਥੇ ਵੱਸ ਰਹੇ ਨੇ ਭਾਵੇਂ ਸਿੱਖ ਨੇ ਉਹਨਾਂ ਦਾ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵੱਡਾ ਰੋਲ ਆ ਉੱਥੇ ਉਹਨਾਂ ਦਾ ਬੜਾ ਸਰਕਾਰ ਚਾਲ ਚੱਲਣਾ ਤੋ ਇਸ ਚੈਨ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕੀ ਸਿੱਖ ਸੱਤਾਵਾਲ ਦੇ ਨਾਲ ਤਾਲਮਿਲ ਕਰਕੇ ਇਹਦੇ ਬਾਰੇ ਅਗਲੀ ਗੱਲ ਜਿਹੜੀ ਆ ਉਹ ਕਾਰਵਾਈ ਕਰਨ ਦੀ ਅਸੀਂ ਕਰਾਂਗੇ